ਮੈਂ ਹਿਮਕੁੰਡ ਸਾਹਿਬ ਯਾਤਰਾ ਦੀ ਸ਼ੁਰੂਆਤ ਕੀਤੀ ਸੀ ਰਿਸ਼ੀਕੇਸ਼ ਸਟੇਸ਼ਨ ਤੋਂ ਬਾਕੀ ਕਿਉਂਕਿ ਮੇਰਾ ਸਫ਼ਰ ਰਾਤ ਦਾ ਸੀ ਤਾਂ ਕਰਕੇ ਮੇਰੇ ਤੋਂ ਵੀਡੀਓ ਬਣੀ ਨਹੀਂ ਤੇ ਇਹ ਗੁਰਦੁਆਰਾ ਹਿਮਕੁੰਡ ਸਾਹਿਬ ਰਿਸ਼ੀਕੇਸ਼ ਦਾ ਹੈ ਬਹੁਤ ਸੋਹਣਾ ਗੁਰਦੁਆਰਾ ਬਹੁਤ ਸਜਾਇਆ ਹੋਇਆ ਸੀ ਬਹੁਤ ਸੋਹਣੇ ਤਰੀਕੇ ਨਾਲ ਅੰਦਰੋਂ ਗੁਰਦੁਆਰਾ ਹੈ ਜੋ ਇਸ ਤਰ੍ਹਾਂ ਦਾ ਹੈ ਸਾਰੀ ਆਕ੍ਰਿਤੀ ਪੂਰਾ ਡਿਜ਼ਾਈਨ ਹੈ ਉਹ ਹਿਮਕੁੰਡ ਸਾਹਿਬ ਗੁਰਦੁਾਰੇ ਦਾ ਹੀ ਦਿੱਤਾ ਹੋਇਆ ਹੈ ਉਸ ਤੋਂ ਬਾਅਦ ਅਸੀਂ ਇੱਥੋਂ ਬੱਸ ਫੜ ਕੇ ਅੱਗੇ ਗੋਬਿੰਦ ਗਾਰਡਨ ਨੂੰ ਜਾ ਰਹੇ ਸੀ ਤੇ ਉਦੋਂ ਦਾ ਰਸਤਾ ਅਤੇ ਉਦੋਂ ਦਾ ਵਿਊ ਬਹੁਤ ਸੋਹਣਾ ਹੈ ਬਹੁਤ ਪਹਾੜ ਹੈ ਹਰੀਆਲੀ ਪੂਰੀ ਹੈ ਇੱਕ ਤਰਫ ਖਾਈ ਹੈ ਨਾਲ ਨਦੀ ਵਗ ਰਹੀ ਹੈ ਤੇ ਦੋਖਾਂ ਤੁਸੀਂ ਦੇਖ ਸਕਦੇ ਹੋ ਯਾਤਰਾ ਦੇ ਦੌਰਾਨ ਸਾਨੂੰ ਪਹਾੜ ਲਿਖਣ ਲੱਗੇ ਸੀਗੇ ਕਾਫੀ ਅੱਗੇ ਆ ਕੇ ਤੇ ਇਹ ਜਿਹੜੀ ਜਗ੍ਹਾ ਇਹ ਆਪ ਅਸੀਂ ਜੋਸ਼ੀ ਮੱਠ ਪਹੁੰਚਣ ਨੇ ਉਸ ਤੋਂ ਬਾਅਦ ਤੁਹਾਨੂੰ ਇੱਥੇ ਮਕਾਨ ਵਗੈਰਾ ਵਿਖਣ ਲੱਗ ਜਣਗੇ ਜਿਹੜੇ ਕਿ ਪਹਾੜਾਂ ਦੇ ਉੱਤੇ ਬਹੁਤ ਸੋਹਣੇ ਤਰੀਕੇ ਨਾਲ ਦਿਖਾਈ ਦਿੰਦੇ ਨੇ ਬਹੁਤ ਸੋਹਣੇ ਲੱਗਦੇ ਨੇ ਪਹਾੜ ਇਥੋਂ ਆਪਾਂ ਨੂੰ ਬਾਈਕ ਵਗੈਰਾ ਵੀ ਮਿਲ ਜਾਂਦੀ ਹੈ ਰੈਂਟ ਤੇ ਜੋਸ਼ੀ ਮਰਦ ਦੇ ਸਹਦ ਨਾਲ ਨਾਲ ਬਰਸਾਤ ਵੀ ਹੋਣ ਲੱਗੀ ਸੀ ਬਰਸਾਤ ਕਾਫੀ ਤੇਜ਼ ਹੋ ਰਹੀ ਸੀ ਜਿਸ ਕਰਕੇ ਸਾਡੇ ਗੱਡੀ ਦੇ ਚਾਲਕ ਨੇ ਬਾਚੋ ਬੈਗ ਵਗੈਰਾ ਸਾਡੇ ਜਿਹੜੇ ਉੱਪਰ ਰੱਖੇ ਹੋਏ ਸੀ ਉਹ ਤੇ ਤਰਪਾਲ ਪਾਈ ਸੀ ਕਿ ਸਾਡੇ ਬੈਗ ਗਿੱਲੇ ਨਾ ਹੋ ਜਾਣ ਮੌਸਮ ਬਹੁਤ ਠੰਡਾ ਸੀ ਕਿਉਂਕਿ ਅਸੀਂ 2 ਤਾਰੀਖ ਤੋਂ ਬਾਅਦ ਸਾਡਾ ਜਿਹੜਾ ਟੂਰ ਸੀਗਾ ਹੈਮਕੁੰਡ ਸਾਹਿਬ ਦਾ ਉਦੋਂ ਦੀ ਯਾਤਰਾ ਜਿਹੜੀ ਸੀਗੀ ਉਦੋਂ ਦੀ ਸੀਗੀ ਕਿਉਂਕਿ ਉਦੋਂ ਮੌਸਮ ਵੀ ਠੀਕ ਸੀਗਾ ਹੁਣ ਤਾਂ ਉਥੇ ਬਹੁਤ ਗਰਮੀ ਹੋ ਗਈ ਹੈ ਇਹ ਅਸੀਂ ਗੋਵਿੰਦਗਾਟ ਤੋਂ ਗੋਵਿੰਦਾਮ ਪਹੁੰਚੇਗੇ ਸੀ ਉਦੋਂ ਦਾ 뷰 ਹੈਗਾ ਇਹ نیچے ਹੈਲੀਪੈਡ ਬਣਿਆ ਹੋਇਆ ਨੇ ਸਾਹਮਣੇ ਜਿੱਥੇ ਜਹਾਜ਼ ਵਗੈਰਾ ਉਤਰਦੇ ਨੇ ਤੇ ਬੱਦਲ ਐਵੇਂ ਲੱਗਦਾ ਨਾ ਜਿਵੇਂ ਹੱਥਾਂ ਦੇ ਗੋਲੇ ਆ ਕੇ ਹੁਣ ਜਿਵੇਂ ਆਪਣੇ ਕੋਲੇ ਕਿਉਂਕਿ ਅਸੀਂ ਕਾਫੀ ਉਚਾਈ ਤੇ ਪਹੁੰਚ ਗਏ ਸੀਗੇ ਇਹ ਇਹ ਲਾਸਟ ਦਰਸ਼ਨ ਹੈ ਹਮਕੁੰਨ ਸਾਹਿਬ ਗੁਰਦੁਆਰੇ ਦੇ ਤੇ ਉੱਪਰੋਂ ਵੀਓ ਇਦਾਂ ਦਾ ਹੈ ਜੇਹੜਾ ਸੀਗਾ ਤੇ ਸਾਰਾ ਮਤਲਬ ਵੀਊ ਹੈਗਾ ਬਹੁਤ ਸੋਹਣਾ ਹੈ ਤੇ ਸਾਨੂੰ ਉਦੋਂ ਉੱਪਰ ਪਹਾੜ ਨਹੀਂ ਵਿਖੇ ਸप्त ਸ੍ਰੀ ਜਿਹੜੇ ਸੱਤ ਪਰਬਤ ਨੇ ਉਹ ਸਾਨੂੰ ਨਹੀਂ ਵਿਖੇ ਸਿਰਫ ਸਾਨੂੰ ਦੋ ਜਾਂ ਤਿੰਨ ਪਰਬਤ ਹੀ ਵਿਖੇ ਸੀ ਕਿਉਂਕਿ ਠੰਡ ਬਹੁਤ ਸੀ ਜਦ ਦੇ ਕਾਰਨ ਸਾਰੇ ਪਰਬਤ ਟਕੇ ਹੋਏ ਸੀ ਤੇ ਆ ਨਿਸ਼ਾਨ ਸਾਹਿਬ ਹੈ ਗੁਰਦੁਆਰੇ ਦਾ ਹਮਕੁੰਨ ਸਾਹਿਬ ਦਾ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਬਰਫ਼ ਹੈ ਤੇ ਉੱਪਰ ਕਿੰਨੀ ਠੰਡ ਹੈ ਯਾਤਰਾ ਦੇ ਦੌਰਾਨ ਗੋਵਿੰਦ ਦਾਮ ਤੋਂ ਤੇ ਗਾੜ ਤੋਂ ਡੰਡੇ ਮਿਲਦੇ ਨੇ ਜਿਹੜੇ ਤੁਸੀਂ ਜ਼ਰੂਰ ਲੈ ਕੇ ਜਾਈਓ ਇਹਨਾਂ ਦੇ ਬਿਨਾ ਯਾਤਰਾ ਕਰਨੀ ਔਖੀ ਹੈ ਤੇ ਜੋ ਇਹਦੇ ਕਾਰਨ ਸੌਖੀ ਹੋ ਜਾਂਦੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਸਾਲ ਭਾਰੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਦਰਸ਼ਨ ਕਰਨ ਲਈ ਸਚਕਨ ਸ਼੍ਰੀ ਹਰਿਮਨ ਸਾਹਿਬ ਐਂਡ ਦੇ ਵਿੱਚ ਅਸੀਂ ਜਦੋਂ ਇੱਥੋਂ ਰਵਾਨਗੀ ਕਰਨ ਲੱਗੇ ਸੀ ਉਹ ਦੋ ਬਰਫ ਡਿੱਗਣ ਲੱਗ ਗਈ ਸੀ ਤੇ ਜਿਹੜਾ ਰਸਤਾ ਹੈ ਉਹ ਇਸ ਤਰ੍ਹਾਂ ਦਾ ਹੈ ਜਿਨ੍ਹਾਂ ਨੇ ਜਿਹੜੇ ਕਦੀ ਨਹੀਂ ਆਏ ਉਹ ਦੇਖ ਸਕਦੇ ਆ ਉਧਰ ਪੌੜੀਆਂ ਦਾ ਰਸਤਾ ਹੈ ਤੇ ਇੱਧਰ ਜਿਹੜਾ ਰਸਤਾ ਹੈ ਉਹ ਚੜਾਈ ਵਾਲਾ ਤੇ ਸਮਤਲ ਰਸਤਾ ਹੈ ਜਿਹੜਾ ਵੀ ਉਹ ਲੰਮਾ ਹੋ ਜਾਂਦਾ ਹੈ ਕਾਫੀ ਤੇ ਐਂਡ 'ਚ ਅਸੀਂ ਗੋਬਿੰਦਾਮ ਪਹੁੰਚ ਕੇ ਸੀ ਵਾਪਸ نیچے ਆਉਣ ਤੋਂ ਬਾਅਦ ਤੇ ਰਮਸਟ ਸਾਡਾ ਇਸ ਲ ਸਟੇਸਿਓ ਇੱਥਿਆਂ ਦਾ ਸੀ ਤੇ ਅਸੀਂ ਇੱਕ ਦਿਨ ਵੇਟ ਕਰਕੇ ਅਰੈਸਟ ਕਰਕੇ ਅਸੀਂ ਇੱਥੋਂ ਵਾਪਸ ਸਾਡੀ ਰਵਾਨਗੀ ਰਾਜਸਥਾਨ ਨੂੰ ਕੀਤੀ ਸੀ ਤੇ ਸਾਡੇ ਇਵੇਂ ਸਾਡੇ ਵਲੌਗ ਨਾ ਬਣੇ ਰੋ ਧੰਨਵਾਦ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ